ਅਲਸਾ ਵੰਜੀ ਕੀ ਫਤਿਹ ਇਹ ਸੰਗਤ ਪੰਡ ਹਰਸ਼ਾ ਸ਼ੀਨਾ ਜੋ ਕਿ ਰਾਏ ਹੋਂ ਸੀ ਅਰਪੋਰਟ ਦੇ ਲੱਗ ਗਿਆ ਉਸ ਪਿੰਡ ਤੋਂ ਆਉਂਦੀ ਤੇ ਕਿਹਬਨ 7 ਸਾਲ ਤੋਂ ਇੱਥੇ ਗੁਰੂ ਰਾਮਦਾਸ ਜੀ ਦੇ ਲੰਗਰ ਚੱਲ ਰਿਹਾ ਰੋਹ ਦਾ ਇਹ ਇੱਥੇ ਕਿਹਬਨ ਇੱਕ ਟਰਾਲਾ ਇੱਕ ਦਿਨ ਦਾ ਨਿਕਲ ਜਾਂਦਾ ਔਰ ਪੰਜ ਦਿਨ ਚੱਲਦਾ ਲੰਗਰ ਪੰਜ ਟਰਾਲੇ ਲੈ ਕੇ ਆਉਂਦੇ ਔਰ ਸਾਰੇ ਸੰਗਤ ਦੀ ਸਪੋਰਟ ਨਾਲ ਹੀ ਸੰਗਤ ਦੀ ਸੇਵਾ ਨਾਲ ਹੀ ਇਹ ਸਾਰਾ ਕੰਮ ਚੱਲਦਾ ਹੈ ਇੱਥੇ ਆ ਕੇ ਸੇਵਾਦਾਰਾਂ ਨੂੰ ਜਰੋਮਿਕ ਕਮੇਟੀ ਵੱਲੋਂ ਵਰਤਨ ਤੋਂ ਲੈ ਕੇ ਜੋ ਵੀ ਵਰਤੋਂ ਵਾਸਤੇ ਜਾਂ ਰਹਿਣ ਵਾਸਤੇ ਸਾਰੀ ਸੁੱਖਦਾ ਜਿਹੜੀ ਉਪਲਬਧ ਕੀਤੀ ਜਾਂਦੀ ਹੈ ਕੋਈ ਵੀ ਪਰੇਸ਼ਾਨੀ ਨਹੀਂ ਹੈ ਜਗ੍ਹਾ ਸਫੀਸ਼ੈਂਟ ਦਿੱਤੀ ਜਾਂਦੀ ਜਿੰਨੇ ਕਿ ਸਾਡੇ ਟਰੈਕਟਰ ਟਰਾਲੀਆਂ ਖਲੋਸ ਕਰਨ ਕਿੰਨਾ ਕੁ ਬੜਵਾਕਾ ਸਮੇਂ ਤੇ ਆਪਣੇ ਆਪ ਨੂੰ ਕਿ ਤੁਹਾਨੂੰ ਇਹ ਸੇਵਾ ਮਿਲੀ ਇਹ ਵੇਖੋ ਜੀ ਸੰਗਤ ਦੀ ਸੇਵਾ ਆ ਜਿਹੜੇ ਬੰਦੇ ਵਲੰਟੀਅਰ ਆਉਂਦੇ ਆ ਇੱਥੇ ਕੋਈ ਸੌਖਾ ਕੰਮ ਨਹੀਂ ਹੈ ਇੰਨੇ ਡੰਡ ਵਿੱਚ ਕਰਨਾ ਬੜੀ ਮੁਸ਼ਕਲ ਆ ਕੱਪੜੇ ਖਰਾਬ ਹੁੰਦੇ ਆ ਬੇਰਮੀ ਆ ਰਾਤ ਵੀ ਇੱਥੇ ਰਹਿਣਾ ਪੈਂਦਾ ਇਹ 5 ਦਿਨ ਦੇ ਬਾਅਦ ਹੀ ਘਰ ਜਾਂਦੇ ਬੜੀ ਕਿਸਮਤ ਵਾਲੇ ਸਮਝਦੇ ਆਪਣੇ ਹਾਂਜੀ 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 ਗੁਰੂ ਗੁਰੂ ਮਹਾਰਾਜ ਦੀ ਗੁਰਾਂ ਦਾ ਜੀ ਦੀ ਕਿਰਪਾ ਨਾਲ ਕੋਈ ਵੀ ਬੰਦੇ ਕਿਸੇ ਬਿਮਾਰ ਵੀ ਨਹੀਂ ਹੋਇਆ ਕਿਸੇ ਨੂੰ ਠਿਕਾਵਟ ਨਹੀਂ ਹੋਈ ਸਵੇਰ ਤੋਂ ਲੱਗਦੇ 8 ਵਜੇ ਤੋਂ ਕਰੀਬ ਤੇ ਸ਼ਾਮ ਦੇ ਜਦ ਤੱਕ ਲੰਗਰ ਵਿੱਚ ਸੇਰ ਦਾ ਸਟਾਕ ਪੂਰਾ ਨਹੀਂ ਹੋ ਜਾਂਦਾ ਉਦੋਂ ਤੱਕ ਮੰਦ ਨਹੀਂ ਕਰਦੇ ਗੱਲਣਾ ਕਿ ਕਿੰਨੇ ਦਿਨ ਤੋਂ ਚਾਲੂ ਕਰਦੇ ਕਿੰਨੇ ਦਿਨ ਇਹ ਲਗਭਗ 9 ਤਰੀਕ ਤੋਂ ਚਾਲੂ ਕੀਤਾ ਹੈ 13 ਤਰੀਕ ਪੂਰਾ ਦਿਨ ਚੱਲੇਗਾ 5 ਦਿਨ ਰਹੇਗਾ ਕਿੰਨਾ ਕਿੰਨਾ ਲੱਗ ਜਾਂਦਾ ਐਡੀ ਗੰਨਾ ਲੱਗ ਜਾਂਦਾ ਜੀ ਕਿ ਬਨੇ ਇੱਕ ਟਰਾਲੇ 'ਚ 110 ਕਿੰਟਲ 120 ਕਿੰਟਲ ਪੌਦੇ ਤੇ 5 ਟਰਾਲੇ ਆਉਂਦੇ ਜੀ ਯਾਨੀ 600 ਕਿੰਟਲ ਦੇ ਕਰੀਬ ਕਰੀਬ ਲੱਗ ਜਾਂਦਾ ਯਾਰ ਜੀ ਛੇ ਟਾਂ ਤੋਂ ਜ਼ਿਆਦਾ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਤੇਂਦਰਪਾਲ ਸਿੰਘ ਮੀਟ ਮੈਨੇਜਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰitsar ਸਾਹਿਬ ਇਹ ਲੰਗਰ ਲਗਾਇਆ ਜਾਂਦਾ ਪਬਲਿਕ ਵੱਲੋਂ ਸੰਤਾ ਲੋਕ ਕਿੰਨੇ ਦਿਨ ਤੋਂ ਲਗਾਇਆ ਜਾਂਦਾ ਇਹ ਜੋ ਗੰਨੇ ਦੀ ਰੋਜ਼ਾ ਲੰਗਰ ਭਾਈ ਸਰਿੰਦਰ ਸਿੰਘ ਜੀ ਫੌਜੀ ਹਰਸ਼ਸੀਨਾ ਪਿੰਡ ਦੇ ਜੋ ਵਾਸੀਏ ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਭਗ ਪਿਛਲੇ 6-7 ਸਾਲ ਤੋਂ ਹਰ ਸਾਲ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਦੇ ਬਾਹਰਲੇ ਪਾਸੇ ਇਹ ਲੰਗਰ ਗੰਨੇ ਦਾ ਰੋਹ ਦਾ ਲੰਗਰ ਲਗਾਇਆ ਜਾਂਦਾ ਬਹੁਤ ਵਧੀਆ ਪ੍ਰਾਣਾ ਉਹਨਾਂ ਦਾ ਲੋਹੜੀ ਤੇ ਮਾਗੀ ਦੇ ਤਿਹਾੜ ਨੂੰ ਮੁੱਖ ਰੱਖ ਜਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਕੇ ਨਤਮਸਤਕ ਹੋਣ ਆਉਣ ਵਾਲੀਆਂ ਸੰਗਤਾਂ ਵਾਸਤੇ ਮਾਗੀ ਤੇ ਲੋਹੜੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖ ਜਾਂ ਲਗਾਤਾਰ ਇੱਕ ਹਫ਼ਤਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਗੰਨੇ ਦੀ ਰੋਹ ਦਾ ਲੰਗਰ ਲਗਾਇਆ ਜਾਂਦਾ ਬਹੁਤ ਵਧੀਆ ਇਹਨਾਂ ਦਾ ਪ੍ਰਾਣਾ ਭਾਵੇਂ ਧੁੰਦ ਪਵੇ ਭਾਵੇਂ ਬੱਦਲ ਨੇ ਫਿਰ ਵੀ ਇਹਨਾਂ ਲੋ ਜਿਹੜਾ ਗੰਨੇ ਦਾ ਰੋਹ ਦਾ ਲੰਗਰ ਹੈ ਇਸ શ્રી ਦਰਬਾਰ ਸਾਹਿਬ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਸੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਸਾਠ ਕਰਨ શ્રી ਦਰਬਾਰ ਸਾਹਿਬ ਦੇ ਬਾਹਰ ਲੰਗਰ ਦਾ ਲੋਹ ਦਾ ਲੰਗਰ ਜਿਹੜਾ ਜੰਨੇ ਦੀ ਰੋਹ ਦਾ ਲੰਗਰ ਜਿਹੜਾ ਨਿਰੰਤਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਹੈ ਜਿੱਥੇ ਸੰਗਤਾਂ ਬੜੇ ਡਿਸਪਲਿਨ ਦੇ ਵਿੱਚ ਇਹ ਰੋਹ ਦਾ ਲੰਗਰ ਛਕਦੀਆਂ ਨੇ ਲਾਈਨ ਵਿੱਚ ਖੜੇ ਹੋ ਕੇ ਉਥੇ ਇਹ ਵੀਰ ਵੀ ਬੜੇ ਪਿਆਰ ਦੇ ਨਾਲ ਇਹ ਲੰਗਰ ਸੰਗਤਾਂ ਨੂੰ ਛਕਾਉਂਦੇ ਨੇ ਬੜੇ ਸ਼ਰਧਾ ਸਤਿਕਾਰ ਨਾਲ ਇਹ ਸੇਵਾ ਨਿਭਾ ਰਹੇ ਨੇ ਮੈਂ ਇਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦਾ ਜਿੱਥੇ ਮੈਂ ਆਪਣੇ ਵੱਲੋਂ ਇਹਨਾਂ ਭਾਈ ਸਾਹਿਬ ਭਾਈ ਸ੍ਰਿੰਦਰ ਸਿੰਘ ਫੌਜੀ ਤੇ ਉਹਨਾਂ ਦੇ ਪਰਿਵਾਰ ਜੋ ਸੰਗਤਾਂ ਨਾਲ ਆਈਆਂ ਨੇ ਪਿੰਡ ਦੀਆਂ ਨਗਰ ਦੀਆਂ ਸੇਵਾ ਨਿਭਾਰੀਆਂ ਉਹਨਾਂ ਦਾ ਆਪਣੇ ਵੱਲੋਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸਫਤਾਰੀ ਉਪ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਮੈਨੇਜਰ ਸਰਦਾਰ ਭਗਵੰਤ ਸਿੰਘ ਜੀ ਤਲਿਹਾਰਵਾਲੋਂ ਇਹ ਸੁਪਰਾਲੇ ਦੀ ਛਲਾਗਾ ਕਰਦਾ ਹਾਂ ਉਹਨਾਂ ਪਰਿਵਾਰਾਂ ਦਾ ਤੈਅ ਦਲੋਂ ਧਨਵਾਰ ਕਰਦਾ ਹਾਂ ਇਹ ਗੰਨੇ ਦੀ ਰੋਹ ਦੇ ਵਿੱਚ ਲਗਭਗ ਮੈਂ ਸਮਝਣਾ ਇੱਕ ਹਫ਼ਤੇ ਵਿੱਚ 1000 ਕੁਇੰਟਲ ਦੇ ਕਰੀਬ ਜੋ ਗੰਨੇ ਆ ਦੀ ਜਿਹੜੀ ਰੋਹ ਦੀ ਤਿਆਰ ਕੀਤੀ ਜਾਂਦੀ ਹੈ ਇੱਥੇ ਸੰਗਤਾਂ ਬੜੇ ਡਿਸਪਲਨ ਨਾਲ ਇਹ ਗੰਨੇ ਦਾ ਰੋਹ ਇੱਥੇ ਫਲੋ ਹੋ ਕੇ ਛਕਦੀਆਂ ਨੇ ਉੱਥੇ ਇਸ ਗੰਨੇ ਦੀ ਤਾਜ਼ੇ ਰੋਹ ਦੇ ਨਾਲ ਨੰਗਰ ਸ਼੍ਰੀ ਗੁਰੂ ਰਾਮਦਾਸ ਜੀ ਕੇ ਠੀਰ ਤਿਆਰ ਕਰਕੇ ਵੀ ਠੁੱਟ ਠੀਰ ਵਰਤਾਈ ਜਾਂਦੀ ਹੈ ਕੇਵਲ ਦਰਬਾਰ ਸਾਹਿਬ ਇੱਥੇ ਨਹੀਂ ਇਹਨਾਂ ਵੱਲੋਂ ਖੀਰ ਬਾਬਾ ਦੀਪ ਸਿੰਘ ਗੁਰਦਰਾ ਸਾਹਿਬ 'ਚ ਦਸਾਂ ਵੀ ਕਿ ਅਤੇ ਨਾਲ ਜਿੰਨੇ ਵੀ ਇਤਿਹਾਸਕ ਗੁਰਦਰਾ ਸਬੰਧ ਉਸੇ ਵੀ ਰੋਜ਼ ਦੀ ਸੇਵਾ ਭੇਜ ਕੇ ਉੱਥੇ ਉਸ ਸਥਾਨ ਤੇ ਵੀ ਜਿਹੜੀ ਇਹ ਰੋਜ਼ ਦੀ ਖੀਤ ਤਿਆਰ ਕਰਕੇ ਲੰਗਰ ਵਿੱਚ ਅਟੁੱਟ ਸੰਗਤਾਂ ਵਿੱਚ ਖੀਰ ਵਰਤਾਇਆ ਜਾਂਦਾ ਛੋਲ ਨੀ ਕਮੇਟੀ ਵੱਲੋਂ ਕੜੀਆ ਸਹੂਲਤਾਂ ਪ੍ਰੋਵਾਈਡ ਕਰਾਈ ਜਾਂਦੀ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਸੱਤਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਇਹ ਜੋ ਹਰ ਸਾਲ ਇਹਨਾਂ ਨੂੰ ਲੰਗਰ ਲਗਾਉਣ ਵਾਸਤੇ ਸਥਾਨ ਮੋਜਿਆ ਕਰਾਇਆ ਜਾਂਦਾ ਹੈ ਉਥੇ ਜਿਹੜੀ ਜਿਹੜੀ ਚੀਜ਼ ਇਹਨਾਂ ਨੂੰ ਕੋਈ ਲੋੜ ਪਾਵੇ ਉਹ ਇਹ ਕਹਿੰਦੇ ਨੇ ਸਾਨੂੰ ਅਸੀਂ ਉਹ ਵੀ ਉਹਨਾਂ ਨੂੰ ਮੋਹਜਾ ਕਰਨਾ ਹੈ ਕਿਸੇ ਰਸਤੇ ਦੀ ਜਿਹੜੀ ਹੈ ਸੰਗਤ ਨੂੰ ਕੋਈ ਪ੍ਰੋਬਲਮ ਨਾ ਹੋਵੇ ਹਰ ਪ੍ਰਕਾਰ ਦਾ ਇਹਨਾਂ ਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਦਰਬਾਰ ਸਾਹਿਬ ਵੱਲੋਂ ਸਹਿਯੋਗ ਦਿੱਤਾ ਜਾਂਦਾ ਸੰਗਤਾਂ ਬੜੇ ਡਿਸਪਲਾਈਨ ਦੇ ਨਾਲ ਲਾਈਨ ਦੇ ਵਿੱਚ ਖੜੇ ਹੋ ਕੇ ਇਹ ਜੰਨੇ ਦਾ ਜਿਹੜਾ ਰੋਹ ਹੈ ਇਹ ਸ਼ਗਧੀਆਂ ਨੇ ਤੇ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਸੰਕਟਾਂ ਨੂੰ ਕੋਈ ਫੇਲ ਕਰਦਾ ਪਰ ਸੰਕਟਾਂ ਨੂੰ ਮੈਂ ਇਹੋ ਬੇਨਤੀ ਕਰਨਾ ਕਿ ਜਿਵੇਂ ਸੰਕਟਾਂ ਨਤਮਸਤ ਹੋ ਕੇ ਆਉਂਦੀਆਂ ਨੇ ਇੱਕ ਲਾਈਨ ਦੇ ਵਿੱਚ ਖੜੇ ਹੋ ਕੇ ਹੂਏ ਰੋਦਾ ਲੰਗਰ ਲੈਂਦੀਆਂ ਨੇ ਤੇ ਸਾਈਡ ਤੋਂ ਕੇ ਲੰਗਰ ਛਕਦੀਆਂ ਨੇ ਜਿਹੜੀਆਂ ਕੋ ਬਾਹਰੋਂ ਨਤਮਸ ਹੁਣ ਹੋਰ ਸੰਗਤਾਂ ਆ ਰਹੀਆਂ ਨੇ ਜਾਂ ਲੋਕਲ ਜਿਹੜੀ ਸੰਗਤ ਹੈ ਉਹ ਵੀ ਇਹਨਾਂ ਸੇ ਸੰਗਤਾਂ ਦਾ ਸਹਿਯੋਗ ਦੇਣ ਤੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਇਸ ਰੋਦਾ ਲੰਗਰ ਛਕ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੋ ਵੀ ਸੰਗਤਾਂ ਹੋਰ ਲੋੜੀ ਤੇ ਮਾਗੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਆਪਨੇ ਘਰੋਂ ਕੋਈ ਭਾਂਡਾ ਡੋਰ ਜਾ ਕੇ ਲੈ ਕੇ ਆਉਂਦੀਆਂ ਉਹਨਾਂ ਨੂੰ ਵੀ ਇਹਨਾਂ ਪ੍ਰੇਮੀਆਂ ਵੱਲੋਂ ਇਹਨਾਂ ਸੰਗਤਾਂ ਵੱਲੋਂ ਜਿਹੜਾ ਜਿਨ੍ਹਾਂ ਨੇ ਲੰਗਰ ਲਾਇਆ ਉਹ ਰੋਹ ਦਾ ਲੰਗਰ ਉਹਨਾਂ ਨੂੰ ਘਰ ਵਾਸਤੇ ਵੀ ਦਿੰਦੇ ਨੇ ਕਿ ਤਾਂ ਕਿ ਸੰਗਤਾਂ ਆਪਣੇ ਘਰ ਜਾ ਕੇ ਇਸ ਰੋਹ ਦੀ ਖੀਰ ਵੜਾ ਕੇ ਗੁਰੂ ਰਾਮਦਾਸ ਜੀ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ